Nakodar ਦੇ THIND ਸਵੀਟ ਸ਼ਾਪ ਨੂੰ ਬੀਤੀ ਰਾਤ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਨਕੋਦਰ ਵਿਖੇ ਫਿਰ ਪੇਸ਼ ਆਈ ਚੋਰੀ ਦੀ ਵਾਰਦਾਤ। ਕੰਧ ਟੱਪ ਕੇ ਚੋਰਾਂ ਨੇ ਦਿੱਤਾ ਚੋਰੀ ਨੂੰ ਅੰਜਾਮ। ਨਕੋਦਰ ਦੇ THIND ਸਵੀਟ ਸ਼ਾਪ ਨੂੰ ਬੀਤੀ ਰਾਤ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਨਕੋਦਰ ਵਿਖੇ ਫਿਰ ਪੇਸ਼ ਆਈ ਚੋਰੀ ਦੀ ਵਾਰਦਾਤ। ਕੰਧ ਟੱਪ ਕੇ ਚੋਰਾਂ ਨੇ ਦਿੱਤਾ ਚੋਰੀ ਨੂੰ ਅੰਜਾਮ। ਨਕੋਦਰ ਮਿਤੀ ਤੀਹ ਜੁਲਾਈ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਤਹਿਸੀਲ ਮੇਨ ਬਾਜ਼ਾਰ ਨਕੋਦਰ, ਜਿਸ ਨੂੰ ਭਰਤ ਮਿਲਾਪ ਚੌਂਕ ਵੀ ਆਖਿਆ ਜਾਂਦਾ ਹੈ, ਤਕਰੀਬਨ ਚਾਲੀ ਸਾਲ ਪੁਰਾਣੀ ਇਹ THIND ਸਵੀਟ ਸ਼ਾਪ ਨੂੰ ਬੀਤੀ ਰਾਤ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। THIND ਸਵੀਟ ਦੇ ਮਾਲਿਕ ਸ਼੍ਰੀ ਹਰਸ਼ਦੀਪ ਨੇ ਖੁਲਾਸਾ ਕੀਤਾ ਕਿ ਬੀਤੀ ਰਾਤ ਚੋਰ ਕੰਧ ਟੱਪ ਕੇ ਆਏ ਅਤੇ ਲੱਗੇ ਹੋਏ ਸੀਸੀਟੀਵੀ ਕੈਮਰਾ ਤੇ ਪੇਪਰ ਲਗਾ ਦਿੱਤੇ ਅਤੇ ਚੋਰੀ ਨੂੰ ਬੇਹੱਦ ਸੰਜੀਦਗੀ ਨਾਲ ਅੰਜਾਮ ਦਿੱਤਾ। ਉਹਨਾਂ ਇਹ ਵੀ ਦੱਸਿਆ ਕਿ ਤੀਹ ਪੈਂਤੀ ਹਜ਼ਾਰ ਰੁਪਏ ਕੈਸ਼ ਵੀ ਲੈ ਗਏ। ਉਹਨਾਂ ਇਹ ਵੀ ਦੱਸਿਆ ਕਿ ਅਸੀਂ ਤਕਰੀਬਨ ਸਵੇਰੇ ਸੱਤ ਵਜੇ ਦੁਕਾਨ ਤੇ ਆਏ ਸਾਂ ਅਤੇ ਅਸੀਂ ਆ ਕੇ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਇਤਲਾਹ ਕੀਤੀ ਤੇ ਮੁਲਾਜ਼ਮ ਤਕਰੀਬਨ ਦਸ ਵਜੇ ਪਹੁੰਚੇ। ਉਹਨਾਂ ਨੇ ਕਿਹਾ ਕਿ ਬਾਜ਼ਾਰ ਵਿੱਚ ਕੋਈ ਵੀ ਚੌਕੀਦਾਰ ਨਹੀਂ ਹੈ ਅਤੇ ਨਾ ਹੀ ਕੋਈ ਪੁਲਿਸ ਦੀ ਗਸ਼ਤ। ਉਹਨਾਂ ਕਿਹਾ ਕਿ ਇਨਸਾਨ ਆਪਣੇ ਘਰ ਜਾਂ ਆਪਣੇ ਅੱਡੇ ਤੇ ਜੇਕਰ ਸੁਰੱਖਿਅਤ ਨਹੀਂ ਤੇ ਆਖਿਰ ਸੁਰੱਖਿਅਤ ਕਿੱਥੇ? ਉਹਨਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਭਾਜੀ ਅਰਸ਼ਦੀਪ ਸਿੰਘ ਥਿੰਦ।
ਕਾਹਦੀ ਦੁਕਾਨ ਆ?
ਭਾਜੀ ਆਪਣੀ THIND ਸਵੀਟ ਨਕੋਦਰ ਤਹਿਸੀਲ ਬਾਜ਼ਾਰ, ਮੇਨ ਤਹਿਸੀਲ ਬਾਜ਼ਾਰ 'ਚ ਆਪਣੀ ਦੁਕਾਨ ਆ ਹਲਵਾਈ।
ਅੱਛਾ ਜੀ, ਕੀ ਗੱਲਬਾਤ ਹੋਈ?
ਹਾਂਜੀ। ਭਾਈ ਅਸੀਂ ਸਵੇਰੇ ਆਣ ਕੇ ਦੇਖੇ, ਸਾਡੇ ਗੱਲੇ ਗੁੱਲੇ ਪੱਟੇ ਹੋਏ ਸੀਗੇ।
ਅੱਛਾ।
ਦੁਕਾਨ ਦੇ ਮੂਹਰੇ ਸ਼ਟਰਾਂ ਨੂੰ ਲੋਕ ਲੱਗਾ ਹੋਇਆ, ਪਿੱਛੋਂ ਦੀ ਦਰਵਾਜ਼ੇ ਪੱਟ ਕੇ ਬੰਦੇ ਅੰਦਰ ਵੜੇ ਹੋਏ ਸੀਗੇ।
ਅੱਛਾ।
ਅੰਦਰ ਪਲਾਸ ਪਲੂਸ ਖਿਲਾਰੇ ਹੋਏ, ਠੀਕ ਆ, ਗੱਲੇ ਪੱਟੇ ਹੋਏ।
ਅੱਛਾ।
ਤੀਹ ਪੈਂਤੀ ਹਜ਼ਾਰ ਦੀ ਨਗਦੀ ਚੋਰੀ ਹੋਈ ਆ।
ਅੱਛਾ।
ਪਰਚੀਆਂ ਵੀ ਨਹੀਂ ਛੱਡੀਆਂ ਇਹਨਾਂ ਨੇ।
ਭਾਨ ਭੂਣ ਪਰਚੀਆਂ ਸਾਰਾ ਕੁਛ?
ਭਾਨ ਭੂਣ ਸਭ ਕੁਛ।
ਕਿੰਨਾ ਕੁ ਨੁਕਸਾਨ ਹੋਇਆ?
ਤੀਹ ਪੈਂਤੀ ਤੇ ਭਾਜੀ ਹੈਗਾ ਹੀ ਆ ਵਿੱਚ।
ਸੀਸੀਟੀ ਕੈਮਰੇ ਲੱਗੇ ਸੀ?
ਸੀ ਸੀ ਟੀ ਕੈਮਰੇ ਲੱਗੇ ਹੋਏ ਭਾਜੀ, ਉਹ ਲੱਗੇ ਹੋਏ ਸਾਹਮਣੇ ਆਪਣੇ ਕੈਮਰੇ।
ਅੱਛਾ। ਉੱਤੇ ਪੇਪਰ ਲਾ ਤਾ ਮੂਹਰੇ?
ਭਾਜੀ ਉਹਦੇ ਉੱਤੇ ਪੇਪਰ ਲਾਇਆ ਹੋਇਆ, ਜਿੱਦਾਂ ਅਖਬਾਰ ਲਾ ਕੇ ਉੱਪਰ ਪੇਪਰ ਲਾ ਦਿੱਤਾ।
ਅੱਛਾ, ਠੀਕ ਹੈ।
ਹਾਂਜੀ।
ਤੇ ਪੁਲਿਸ?
ਜਿੱਦਾਂ ਹੁਣ ਸਵੇਰੇ ਅਸੀਂ ਆਏ ਹਾਂ, ਮੁੰਡਿਆਂ ਨੇ ਦੁਕਾਨ ਖੋਲ੍ਹੀ ਹੈ।
ਹੂੰ।
ਮੁੰਡੇ ਕਹਿੰਦੇ ਭਾਜੀ ਅਸੀਂ ਜਦੋਂ ਕੰਮ ਸ਼ੁਰੂ ਕੀਤਾ ਅਤੇ ਜਦੋਂ ਅਸੀਂ ਕੰਡੇ ਕੁੰਡੇ ਸੈੱਟ ਕਰਤੇ, ਆਪਣਾ ਗੱਲਾ ਤੁਹਾਡਾ ਸੈੱਟ ਕਰਕੇ ਲਾਉਣ ਲੱਗੇ ਅਤੇ ਗੱਲੇ ਪੱਟੇ ਹੋਏ ਸਾਰੇ। ਕਹਿੰਦਾ ਅਸੀਂ ਤੁਹਾਨੂੰ ਨਾਲ ਹੀ ਫੋਨ, ਮੈਨੂੰ ਦੋਵਾਂ ਤਿੰਨਾਂ ਜਣਿਆਂ ਨੇ ਬਾਜ਼ਾਰ 'ਚੋਂ ਫੋਨ ਕਰ ਦਿੱਤਾ।
ਅੱਛਾ।
ਇਹ ਗੱਲ ਹੋਈ। ਜਦੋਂ ਮੈਂ ਆਣ ਕੇ ਆਪਦਾ ਦੇਖਿਆ, ਮੈਂ ਕਿਹਾ ਦੇਖਾਂ ਕੋਈ ਨੁਕਸਾਨ ਜ਼ਿਆਦਾ ਤਾਂ ਨਹੀਂ, ਉਹ ਕੈਸ਼ ਹੀ ਸਾਰਾ ਲੈ ਕੇ ਗਏ, ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ।
ਹੋਰ ਕੋਈ ਨੁਕਸਾਨ ਨਹੀਂ ਹੋਇਆ।
ਹਾਂਜੀ।
ਚੌਂਕੀਦਾਰ ਹੈਗਾ ਬਾਜ਼ਾਰ 'ਚ?
ਚੌਂਕੀਦਾਰ ਨਹੀਂ ਹੈਗਾ ਵੱਡੇ ਭਾਜੀ।
ਕੋਈ ਪੁਲਿਸ ਦੀ ਗਸ਼ਤ ਇੱਧਰ ਨੂੰ ਹੋਵੇ ਰਾਤ ਨੂੰ?
ਨਹੀਂ ਭਾਜੀ, ਨਹੀਂ ਹੈਗੀ, ਕੋਈ ਹੈ ਨਹੀਂ।
ਕੋਈ ਰਾਤ ਨੂੰ ਨਹੀਂ ਗਸ਼ਤ?
ਇਸ ਬਾਜ਼ਾਰ 'ਚ ਪੰਜਵੀਂ ਚੋਰੀ ਹੈ ਭਾਈ ਸਾਡੀ, ਪੰਜਵੀਂ ਚੋਰੀ ਹੈ।
ਤੇ ਇਸ ਬਾਜ਼ਾਰ 'ਚ ਪੰਜਵੀਂ ਚੋਰੀ ਆ।
ਹਾਂਜੀ।
ਕੀ ਮੰਗ ਕਰਦੇ?
ਕਿਉਂਕਿ ਦਿਨ ਤਿਉਹਾਰ ਹੈਗੇ ਆ, ਹੁਣ ਕੈਸ਼ ਤਾਂ ਹਰੇਕ ਦੁਕਾਨ 'ਤੇ ਹੋਣਾ ਹੀ ਆ।
ਬਿਲਕੁਲ ਹੁੰਦਾ ਹੀ ਹੁੰਦਾ, ਪਰਚੀਆਂ ਦਾ ਬੰਦਾ ਰੱਖਦਾ ਹੀ ਆ।
ਹਾਂਜੀ, ਪਰਚੀਆਂ 'ਤੇ ਬੰਦਾ ਰੱਖਦੇ ਆ, ਹੁਣ ਦਿਨ ਤਿਉਹਾਰ ਆ ਕੇ ਖੁੱਲ੍ਹਾ ਕੈਸ਼ ਮਿਲਦਾ ਨਹੀਂ। ਅਸੀਂ ਕਿਹਾ ਚਲੋ ਥੋੜ੍ਹਾ ਥੋੜ੍ਹਾ ਲੈ ਕੇ ਰੱਖਦੇ ਹਾਂ, ਅਗਾਂਹ ਦਿਨ ਤਿਉਹਾਰ ਆਉਂਦਾ ਲੋੜ ਪੈਂਦੀ।
ਹੂੰ।
ਤੀਹ ਪੈਂਤੀ ਹਜ਼ਾਰ ਦਾ ਖੁੱਲ੍ਹਾ ਕੈਸ਼ ਸੀਗਾ, ਪੰਜਾਹ ਪੰਜਾਹ ਦਾ ਸੀਗਾ, ਇਹ ਸੀਗਾ।
ਕੀ ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਭਾਜੀ ਇਹੀ ਹੈ, ਇਨਸਾਫ ਚਾਹੀਦਾ ਆਪਾਂ ਨੂੰ।
ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਪੁਲਿਸ ਨੂੰ ਕੰਪਲੇਂਟ ਕੀਤੀ ਸਵੇਰ ਦੀ, ਹਾਂਜੀ, ਅੱਠ ਵਜੇ ਦੀ ਕੰਪਲੇਂਟ ਲਿਖਾਈ, ਸਾਢੇ ਦਸ ਤੋਂ ਬਾਅਦ ਆਈ।
ਆਈ ਸੀ ਪੁਲਿਸ? ਇੱਕ ਸੌ ਬਾਰਾਂ ਦੇ ਲਿਖਾਈ ਸੀ?
ਇੱਕ ਸੌ ਬਾਰਾਂ 'ਤੇ ਲਿਖਾਈ ਭਾਜੀ।
ਅੱਛਾ, ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਕੋਲ?
ਮੰਗ ਭਾਜੀ ਇਹੀ ਆ, ਜੋ ਆਪਣਾ ਨੁਕਸਾਨ ਹੋਇਆ ਜਾਂ ਤੇ ਭਰਨ, ਜੋ ਵੀ ਹੱਲ ਹੈਗਾ ਕਰਕੇ ਦੇਣ ਸਾਨੂੰ, ਬੰਦਾ ਚੋਰ ਫੜਿਆ ਜਾਵੇ ਸਾਡਾ।
ਚੋਰ ਫੜੇ ਜਾਣ। ਤੁਹਾਨੂੰ ਪਹਿਲਾਂ ਵੀ ਬਾਜ਼ਾਰ 'ਚ ਕਿੰਨੀਆਂ ਚੋਰੀਆਂ ਹੋਈਆਂ, ਕਈ ਤਾਂ ਕੰਪਲੇਂਟ ਹੀ ਨਹੀਂ ਕਰਦੇ।
ਕਈ ਬੰਦੇ ਕਰਦੇ ਨਹੀਂ ਭਾਜੀ, ਅਗਲਾ ਕਹਿੰਦਾ ਮੈਂ ਕੀ ਲੈਣਾ, ਪ੍ਰਸ਼ਾਸਨ ਨੂੰ ਦਿਖਦਾ ਹੀ ਅਗਲਾ ਨਹੀਂ ਹੱਥ ਪਾਉਂਦਾ ਜੀ। ਅਗਲਾ ਕਹਿੰਦਾ ਮੈਂ ਕੀ ਲੈਣਾ ਦੇਣਾ, ਬੰਦੇ ਤਾਂ ਇਹਨਾਂ ਤੋਂ ਫੜੇ ਹੀ ਨਹੀਂ ਜਾਣੇ, ਜਾਂ ਤਾਂ ਬੰਦੇ ਫੜ ਲੈਣ, ਉਹ ਦੂਏ ਹੀ ਬੰਦੇ ਫੜੀ ਜਾਂਦੇ ਇਹ।
ਠੀਕ, ਕਿਉਂਕਿ ਇਸ ਬਾਜ਼ਾਰ 'ਚ ਕਾਫੀ ਚੋਰੀਆਂ ਪਹਿਲਾਂ ਵੀ ਹੋ ਚੁੱਕੀਆਂ।
ਬਿਲਕੁਲ ਭਾਈ, ਬਿਲਕੁਲ।
ਬਾਬਾ ਮਲਕ ਬਾਜ਼ਾਰ 'ਚ ਵੀ ਹੋਈ ਆ, ਤਹਿਸੀਲ ਬਾਜ਼ਾਰ 'ਚ ਵੀ ਹੋਈ ਆ।
ਸਾਡੇ ਬਾਜ਼ਾਰ 'ਚ ਹੁਣ ਚਾਰ ਚੋਰੀਆਂ ਹੋਈਆਂ, ਹਜੇ ਹਫ਼ਤਾ ਤੁਸੀਂ ਹੋਏ ਆ, ਉਹ ਗੱਡੀ ਦੀ ਕੰਪਲੇਂਟ ਵੀ ਕਰਕੇ ਗਏ ਆ।
ਹਾਂਜੀ ਹਾਂਜੀ।
ਉਹ ਜਿਹੜੀ ਮੁੰਡੇ ਨੇ ਵਿਚਾਰੇ ਨੇ ਹਜੇ ਨਵੀਂ ਗੱਡੀ ਲਈ, ਹਰੇਕ ਨੂੰ ਚਾਅ ਹੁੰਦਾ ਭਾਜੀ ਆਪਣੀ ਸਾਧਨ ਦਾ, ਠੀਕ ਹੈ ਜੀ।
ਬਿਲਕੁਲ
ਜਿਹਦੇ ਭਾਜੀ ਜਿਹਦੇ ਘਰ ਜਿਹਦਾ ਦੀਵਾ ਬੁਝਿਆ ਹੋਵੇ ਉਹਨੂੰ ਪਤਾ ਹੁੰਦਾ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ। ਤੁਹਾਡੇ ਉੱਪਰ ਦੀ ਐਂਟਰੀ ਹੈਗੀ ਕਿਸੇ ਪਾਸੇ ਦੀ?
ਭਾਈ ਉੱਪਰ ਦੀ ਐਂਟਰੀ ਨਹੀਂ ਹੈਗੀ ਆ, ਪਿੱਛੋਂ ਦੀ ਹੈਗੀ ਇੱਕ ਉਹ ਚਾਰ, ਹਾਂ ਕੋਲੇ ਹੈਗੇ ਆ, ਉਹਨਾਂ ਨੂੰ ਤਿੰਨ ਚਾਰ ਜਣਿਆਂ ਨੂੰ ਅਸੀਂ ਕੰਪਲੇਂਟ ਕਰ ਚੁੱਕੇ ਹਾਂ, ਉਹ ਕਹਿੰਦੇ ਅਸੀਂ ਨਹੀਂ ਕੰਧ ਕਰਨੀ ਇੱਥੇ।
ਖੋਲਾ ਪੈਂਦਾ। ਅੱਛਾ ਅੱਛਾ
ਹਾਂਜੀ, ਕਿਉਂਕਿ ਉਹਦੇ ਮੂਹਰੇ ਮੰਦਰ ਦਾ ਗੇਟ ਵੀ ਲੱਗਦਾ, ਉੱਥੇ ਲੋਕੀ ਕੂੜਾ ਕਰਕਟ ਵੀ ਸੁੱਟੀ ਜਾਂਦੇ ਉੱਦਾਂ ਹੀ। ਅਸੀਂ ਤਾਂ ਹੁਣ ਕੰਪਲੇਂਟ ਕਰ ਸਕਦੇ ਹਾਂ, ਹੁਣ ਦੁਬਾਰਾ ਅੱਜ ਫੇਰ ਕਰ ਲਾਂਗੇ।
ਅੱਛਾ।
ਮੈਂ ਆਪਣੇ ਭਰਾਵਾਂ ਸਾਰਿਆਂ ਕੋਲ ਪੇਪਰ 'ਤੇ ਸਾਈਨ ਕਰਾ ਕੇ ਕਰਵਾਵਾਂਗੇ। ਆ ਮੇਰੇ ਭਰਾਵਾਂ ਦੀਆਂ ਦੁਕਾਨਾਂ ਸੋਨੇ ਦੀਆਂ ਵਾ, ਹੋਰ ਵੀ ਦੁਕਾਨਾਂ ਹੈਗੀਆਂ ਸਾਡੇ, ਜਿਹੜੇ ਪੰਜ ਸੱਤ ਭਰਾ ਹੈਗੇ ਇਹਨਾਂ ਦੀਆਂ ਮੇਨ ਮੇਨ ਦੁਕਾਨਾਂ ਹੈਗੀਆਂ।
ਹੂੰ।
ਉਹ ਸਾਹਮਣੇ ਅਰੁਣ ਭਾਈ ਦੀ ਵੈਸਟਰਨ ਯੂਨੀਅਨ, ਉੱਥੇ ਵੀ ਚੋਰੀ ਹੋਈ, ਉਦੋਂ ਵੀ ਕੁਛ ਨਹੀਂ, ਅੰਦਰ ਚੋਰ ਨੇ ਸਾਰੇ ਉਹ ਸੀ ਸੀ ਟੀ ਕੈਮਰੇ ਵੀ ਪੱਟੇ, ਇੱਥੇ ਵੀ ਇਹੀ ਕੁਛ ਹੋਇਆ। ਹਾਂਜੀ,
ਚਲੋ ਠੀਕ ਹੈ, ਧੰਨਵਾਦ।
ਠੀਕ।